ਪਿਆਰੇ ਬੱਚਿਓ, ਅਗਲੇ ਕੁਝ ਦਿਨਾਂ ਦੇ ਵਿੱਚ NMMS, PSTSE, School of Eminence ਅਤੇ ਮੈਰੀਟੋਰੀਅਸ ਸਕੂਲ ਐਂਟਰੈਂਸ ਐਗਜ਼ਾਮ ਹੋ ਰਹੇ ਹੈ ਤੇ ਅੱਜ ਅਸੀਂ ਤੁਹਾਨੂੰ ਇਹਨਾਂ ਐਗਜ਼ਾਮ ਦੀ OMR sheet ਕਿਸ ਤਰ੍ਹਾਂ ਫਿਲ ਕਰਨੀ ਹੈ, ਇਸ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਇਹ ਜੋ ਸਾਹਮਣੇ ਤੁਹਾਨੂੰ ਸਕਰੀਨ ਦਿਖਾਈ ਦੇ ਰਹੀ ਹੈ, ਇਹ ਫਰੰਟ ਸ਼ੀਟ ਹੈ ਜੋ ਭਰੀ ਜਾਣੀ ਹੈ। ਤੇ ਇਹ ਸ਼ੀਟ ਭਰਨ ਤੋਂ ਪਹਿਲਾਂ ਅਸੀਂ ਬੈਕ ਸਾਈਡ ਤੇ ਕੁਝ ਹਦਾਇਤਾਂ, ਕੁਝ ਇੰਪੋਰਟੈਂਟ ਇਨਸਟਰਕਸ਼ਨਸ ਦਿੱਤੀਆਂ ਹੋਈਆਂ, ਅਸੀਂ ਇਹਨਾਂ ਨੂੰ ਪੜਾਂਗੇ। ਜਿਵੇਂ "Use only black or blue ball point pen for writing marking." ਮਤਲਬ ਜਿਹੜਾ ਸਹੀ ਤਰੀਕਾ ਹੈ ਉਹ ਇਸ ਨੂੰ ਫਿਲ ਕਰਨ ਦਾ, ਸਭ ਤੋਂ ਪਹਿਲਾਂ ਤੇ ਇਹ ਹੈ ਕਿ ਅਸੀਂ ਕਾਲੇ ਜਾਂ ਨੀਲੇ, ਬਲੈਕ ਔਰ blue ball point pen use ਕਰਨਾ ਹੈ ਇਸ ਲਈ। ਤੇ ਆ ਐਰੋ ਲੱਗਾ ਹੋਇਆ ਹੈਗਾ ਤੇ ਇੱਥੇ ਸਾਨੂੰ ਇਹੀ ਦੱਸੋ, ਦੇਖੋ, ਦੱਸਿਆ ਗਿਆ ਹੈ, "Darken the complete circle as shown." ਇਦਾਂ ਚਾਰ ਤੁਹਾਨੂੰ ਓਵਲ ਸ਼ੇਪ ਸਿੰਬਲ ਦਿੱਤੇ ਹੋਣਗੇ, ਜਿਸ ਵਿੱਚੋਂ ਆਪਨੇ ਇੱਕ ਨੂੰ ਪੂਰੇ ਤਰੀਕੇ ਨਾਲ ਭਰਨਾ ਹੈ। ਆ ਉਸ ਦਾ ਕਰੈਕਟ ਜਾਂ ਸਹੀ ਢੰਗ ਹੈ। ਇਦਾਂ ਕ੍ਰਾਸ ਕਰਨਾ, ਟਿਕ ਲਗਾਉਣਾ ਜਾਂ ਪਾਰਸ਼ੀਅਲੀ ਉਸ ਨੂੰ ਫਿਲ ਕਰਨਾ ਜਾਂ ਕੁਝ ਲਾਈਨਸ ਲਗਾ ਦੇਣੀਆਂ, ਇਹ ਸਾਰੇ ਤਰੀਕੇ ਗਲਤ ਹਨ। ਅਸੀਂ ਅਜਿਹਾ ਨਹੀਂ ਕਰਨਾ ਹੈ, ਠੀਕ ਹੈ? ਅਗਲੀ ਹਦਾਇਤ ਹੈ, "Write roll number in the boxes and also fill corresponding circles." ਤੇ ਜਿਸ ਤਰ੍ਹਾਂ ਆ ਨੀਚੇ ਤੁਸੀਂ ਦੇਖ ਰਹੇ ਹੋ, ਸੈਂਪਲ ਰੋਲ ਨੰਬਰ ਲਿਖਣ ਦਾ ਦਿੱਤਾ ਹੋਇਆ ਹੈ ਕਿ ਆਹ ਰੋਲ ਨੰਬਰ ਲਿਖਿਆ ਹੋਇਆ ਹੈ, ਜਿਸ ਤਰ੍ਹਾਂ ਤੁਸੀਂ ਆਪਣੇ ਐਗਜ਼ਾਮ ਦਿੱਤੇ ਹੈ 8ਵੀਂ ਜਾਂ 10ਵੀਂ ਦੇ, ਤੇ ਜਿਸ ਤਰ੍ਹਾਂ ਉੱਥੇ ਅਸੀਂ ਫਿਲ ਕੀਤਾ ਸੀ OMR sheet, ਉਸੇ ਤਰੀਕੇ ਨਾਲ ਕਰਨੀ ਹੈ ਕਿ 2 ਦੇ ਨੀਚੇ 2 ਵਾਲਾ ਬਾਕਸ ਜਿਹੜਾ ਹੈਗਾ, ਜਿਹੜਾ ਓਵਲ ਸ਼ੇਪ ਸਿੰਬਲ ਹੈ, ਉਸ ਨੂੰ ਸ਼ੇਡ ਕਰ ਦੇਣਾ ਹੈ। 9 ਦੇ ਨੀਚੇ 9, 2 ਦੇ ਨੀਚੇ 2, 1, ਇਸ ਤਰੀਕੇ ਨਾਲ ਕਰਨਾ ਹੈ। ਠੀਕ ਹੈ ਬੱਚਿਓ? ਅੱਗੇ, "If roll number is not properly filled according to admit card, the OMR sheet will not be evaluated." ਜੇ ਤੁਸੀਂ ਰੋਲ ਨੰਬਰ ਸਹੀ ਨਹੀਂ ਭਰੋਗੇ OMR sheet ਤੇ, ਤੇ ਤੁਹਾਡੀ ਇਹ ਜਿਹੜੀ ਸ਼ੀਟ ਹੈ ਐਵੈਲੂਏਟ ਨਹੀਂ ਹੋਏਗੀ, ਭਾਵੇਂ ਚੈੱਕ ਨਹੀਂ ਹੋਏਗੀ ਅਤੇ ਕੈਂਸਲ ਕਰ ਦਿੱਤੀ ਜਾਏਗੀ। Each question carries 1 mark. ਹਰ ਕੁਐਸਚਨ ਦਾ ਇੱਕ ਅੰਕ ਹੋਵੇਗਾ। Use of white correction fluid is not allowed.
ਇੱਕ ਚਿੱਟੇ ਰੰਗ ਦੀ ਅਸੀਂ ਸ਼ਾਹੀ ਯੂਜ਼ ਕਰਦੇ ਹਾਂ ਆਮ ਤੌਰ ਤੇ ਕੁਝ ਗਲਤ ਲਿਖੇ ਹੋਏ ਨੂੰ ਹਟਾਉਣ ਦੇ ਲਈ, ਤੇ ਉਹ ਵੀ ਅਲਾਉਡ ਨਹੀਂ ਹੈ, ਉਸ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ। ਠੀਕ ਹੈ ਬੱਚੇ, ਤੇ ਇਹਦਾ ਫਰੰਟ ਪੋਰਸ਼ਨ ਤੇ ਆ ਜਾਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਰੋਲ ਨੰਬਰ ਫਿਲ ਕਰਨਾ ਹੈ ਤੇ ਅਸੀਂ ਆਹ ਰੋਲ ਨੰਬਰ ਫਿਲ ਕਰ ਦਿੰਦੇ ਹਾਂ, ਜਿਸ ਤਰ੍ਹਾਂ 3 2 9 2 3 0 1 0 0 3। ਰੋਲ ਨੰਬਰ ਭਰਨ ਤੋਂ ਬਾਅਦ ਅਸੀਂ 3 ਦੇ ਨੀਚੇ 3 ਨੂੰ ਪੂਰੀ ਤਰ੍ਹਾਂ ਭਰ ਦੇਣਾ ਹੈ, 2 ਦੇ ਨੀਚੇ 2 ਨੂੰ, 9 ਦੇ ਨੀਚੇ 9 ਨੂੰ, ਫਿਰ 2 ਦੇ ਨੀਚੇ ਇਸ ਤਰ੍ਹਾਂ ਅਸੀਂ ਸਾਰੇ ਫਿਲ ਕਰ ਦੇਣੇ ਹੈ। ਅੱਗੇ ਆ ਜਾਂਦੇ ਹਾਂ। ਸ਼ੀਟ ਨੰਬਰ, ਉੱਤਰੀ ਪੱਤਰੀ ਦਾ ਨੰਬਰ, ਇਹ ਤੁਹਾਨੂੰ ਛਪਿਆ ਹੋਇਆ ਹੀ ਮਿਲੇਗਾ। ਇਹ ਇੱਕ ਸਪੈਸੀਮਨ ਕਾਪੀ ਹੈ ਜਿਸ ਦੇ ਵਿੱਚ ਨਹੀਂ ਲਿਖਿਆ ਹੋਇਆ ਹੈ, ਅਦਰਵਾਈਜ਼ ਇੱਥੇ ਤੁਹਾਨੂੰ ਭਰਿਆ ਹੋਇਆ ਹੀ ਮਿਲੇਗਾ। ਆਹ ਸਹੀ ਢੰਗ ਹੈ ਫਿਲ ਕਰਨ ਦਾ। OMR sheet ਨੂੰ ਇਸ ਤਰੀਕੇ ਨਾਲ ਫਿਲ ਕਰਨਾ ਹੈ, ਅਜਿਹੇ ਕਿਸੇ ਵੀ ਢੰਗ ਦੀ ਵਰਤੋਂ ਨਹੀਂ ਕਰਨੀ ਹੈ। ਇੱਥੇ ਤੁਸੀਂ ਆਪਣਾ ਪੂਰਾ ਨਾਮ ਲਿਖ ਦੇਣਾ ਹੈ, ਜਿਵੇਂ ਹੁਣ ਜਿਵੇਂ ਨਾਮ ਅਰਸ਼ਦੀਪ ਸਿੰਘ ਹੈ ਤੇ ਇੱਕ ਸਪੇਸ ਖਾਲੀ ਛੱਡ ਦੇਣਾ ਹੈ ਅਸੀਂ ਅਰਸ਼ਦੀਪ ਅਤੇ ਸਿੰਘ ਦੇ ਵਿਚਕਾਰ। ਇਸ ਤਰੀਕੇ ਨਾਲ ਤੁਸੀਂ ਫਿਲ ਕਰਨਾ ਹੈ ਆਪਣਾ ਨਾਮ। ਤੁਹਾਡੇ 8ਵੀਂ ਅਤੇ 10ਵੀਂ ਦੇ ਇਮਤਿਹਾਨਾਂ ਦੀ ਤਰ੍ਹਾਂ ਇਹ OMR sheet ਨਹੀਂ ਹੈ, ਇਸ ਦੇ ਵਿੱਚ ਬਹੁਤ ਲੰਬਾ ਚੌੜਾ ਕੰਮ ਨਹੀਂ ਹੈ ਭਰਨ ਦਾ। ਫਿਰ ਅੱਗੇ ਆਪਾਂ ਦੇਖਦੇ ਹਾਂ ਕਿ ਤੁਸੀਂ ਸਹੀ ਆਨਸਰਾਂ ਦੀ ਚੋਣ, ਇੱਥੇ ਤੁਹਾਡੇ ਕੁਐਸਚਨਿੰਗ ਹੋਈ ਪਈ ਹੈ 1 ਤੋਂ ਲੈ ਕੇ 180 ਤੱਕ। ਜਿਸ ਤਰ੍ਹਾਂ ਦਾ ਵੀ ਤੁਹਾਡਾ ਕੁਐਸਚਨ ਪੇਪਰ ਹੁੰਦਾ ਹੈ, ਜਿੰਨੇ ਕੁਐਸਚਨ ਆਉਂਦੇ ਹੈ ਉਸੇ ਸਹੀ ਆਨਸਰ, ਜਿਵੇਂ ਪਹਿਲੇ ਕੁਐਸਚਨ ਦਾ ਆਨਸਰ ਤੁਸੀਂ ਇਹਨਾਂ ਚੋਂ ਚੋਣ ਕਰਨੀ ਹੈ ਕਿ ਉਹ ਆਨਸਰ ਸ਼ੀਟ, ਕੁਐਸਚਨ ਪੇਪਰ ਦੇਖ ਕੇ ਚੋਣ ਕਰਨੀ ਹੈ ਕਿ ਪਹਿਲਾ ਸਹੀ ਹੈ, ਦੂਜਾ ਸਹੀ ਹੈ, ਤੀਜਾ ਸਹੀ ਹੈ, ਚੌਥਾ ਸਹੀ ਹੈ। ਜੋ ਵੀ ਸਹੀ ਹੋਏਗਾ ਉਸ ਨੂੰ ਤੁਸੀਂ ਮੰਨ ਲਓ ਤੀਸਰਾ ਸਹੀ ਹੈ ਤੇ ਅਸੀਂ ਤੀਸਰੇ ਨੂੰ ਪੂਰੇ ਤਰੀਕੇ ਦੇ ਨਾਲ ਸ਼ੇਡ ਕਰ ਦੇਣਾ ਹੈ।
ਠੀਕ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੇ ਟੈਸਟ ਦੋ ਤਰੀਕੇ ਦੇ ਹੈ, ਇੱਕ ਮੈਟ ਹੈ, ਇੱਕ ਸੈਟ ਹੈ। ਮੈਟ ਮਤਲਬ ਮੈਂਟਲ ਐਬਿਲਿਟੀ ਟੈਸਟ ਹੈ, ਦੂਸਰਾ ਸਕੋਲਾਸਟਿਕ ਐਪਟੀਟਿਊਡ ਟੈਸਟ ਹੈ। ਠੀਕ ਹੈ। ਤੇ ਨੀਚੇ ਤੁਸੀਂ ਆਪਣੇ ਸਿਗਨੇਚਰ ਕਰਨੇ ਹੈ, ਜਿਸ ਤਰ੍ਹਾਂ ਤੁਸੀਂ ਆ ਦੇਖ ਰਹੇ ਹੋ, ਇਸ ਜਗ੍ਹਾ ਤੇ ਤੁਸੀਂ ਆਪਣੇ ਸਿਗਨੇਚਰ ਕਰਨੇ ਹੈ ਤੇ ਇੱਥੇ ਤੁਹਾਡੇ ਇਨਵਿਜੀਲੇਟਰ ਸਾਹਿਬਾਨ, ਨਿਗਰਾਨ ਜੋ ਵੀ ਤੁਹਾਡੀ ਡਿਊਟੀ ਦੇ ਰਹੇ ਹਨ, ਉਹ ਆਪਣੇ ਪੂਰੇ ਸਿਗਨੇਚਰ ਕਰਨਗੇ। ਮੈਨੂੰ ਉਮੀਦ ਹੈ ਇਹ ਤੁਹਾਨੂੰ ਚੰਗੀ ਤਰੀਕੇ ਨਾਲ ਸਮਝ ਆ ਗਿਆ ਹੋਵੇਗਾ ਕਿ ਤੁਸੀਂ OMR sheet ਨੂੰ ਕਿਸ ਤਰ੍ਹਾਂ ਭਰਨਾ ਹੈ। ਬਾਕੀ ਇਹਨਾਂ ਇਮਤਿਹਾਨਾਂ ਦੇ ਲਈ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਧੰਨਵਾਦ।